ਹੋ ਜਾਂਦਾ ਕਿ ਜੜ ਲੱਗ ਗਈ, ਪਰ ਅੱਜ ਕੱਲ ਇਹ ਜੜ ਬਹੁਤ ਮੁਸ਼ਕਲ ਨਾਲ ਲੱਗਦੀ ਹੈ। ਕਈ ਗੱਲਾਂ ਹੁੰਦੀਆਂ ਨੇ, ਪਤਾ ਨਹੀਂ।
ਹਰ ਇੱਕ ਦੇ ਘਰੇ ਹੋਊ, ਦਵਾਈ ਦੇਣ ਦੇ ਨਾਲ ਸਾਲ ਦੇ ਵਿੱਚ ਵਿੱਚ ਪੈਦਾ ਹੋਊ ਤੇ ਹੋਏ ਵੀ ਹੈ ਨਾਲ ਜਿਹੜੇ ਬੰਦੇ ਨੇ ਯਾਰਾਂ ਦੋਸਤਾਂ ਨੂੰ ਦਿੱਤੀ ਹੈ ਦਵਾਈ, 25-25 ਸਾਲ ਬਾਅਦ ਵੀ ਜਵਾਕ ਪੈਦਾ ਹੋਏ ਆ ਜੀ।
ਅੱਛਾ ਜੀ।
ਇੱਕ ਨਕਲੀ ਆ, ਉਹਦਾ ਹੋਰ ਕਾਰਨ ਆ, ਇਹਦਾ ਹੋਰ ਕਾਰਨ ਆ, ਫਿਰ ਵੀ ਉਹਦੇ ਵਿੱਚੋਂ ਜੀ ਇਹ ਵੀ ਚਲਾ ਦਿੰਦੇ ਆ ਜੀ ਕੰਮ, ਜਿਹੜੇ ਵੈਦ ਆ ਜਾਂ ਕੋਈ ਇਹ ਵੀ ਆ ਵੇਚਣ ਵਾਲੇ, ਜਿਹਨੇ ਫਾਇਦਾ ਹੋਵੇ, ਪ੍ਰੋਫਿਟ ਭਾਲਦਾ ਰਹੇ ਕੋਈ, ਬਿਨਾਂ ਪ੍ਰੋਫਿਟ ਤੋਂ ਕੋਈ ਨਹੀਂ, ਕੋਈ ਵਗੈਰਾ ਨਹੀਂ। ਬੰਦੇ ਨੂੰ ਇਕੱਲੇ ਨੂੰ ਸੱਦਦੇ ਆ, ਬੰਦੇ ਨੂੰ ਗੱਲਬਾਤ ਪੁੱਛ ਕੇ ਕਰਕੇ ਉਹ ਦਵਾਈ ਬਣਾ ਕੇ ਦਿੰਦੇ ਆ ਜੀ।
ਅੱਛਾ, ਪਤਨੀ ਦੀ
ਦੂਜੇ ਦਿਨ ਬਾਅਦ ਆ ਕੇ ਲੈ ਜੇ, ਉਹ ਜਾਣੀ ਇੱਕ ਮਹੀਨੇ ਤੋਂ ਬਾਅਦ ਦੱਸੂਗੇ ਦੱਸੂਗਾ ਵੀ ਹਾਂ ਭਾਈ ਆਹ ਕੁਛ ਹੋ ਗਿਆ।
ਇਹ ਦੱਸ।
ਆਪ ਅਸੀਂ ਤੇ ਮਿਲਾਉਣੀ, ਅਗਲੇ ਸਾਹਮਣੇ ਮਿਲਾਉਣੀ ਆ ਦਵਾਈ ਡੱਬੀ ਦੇ ਵਿੱਚੋਂ, ਦੁੱਧ ਦੇ ਵਿੱਚ ਡੰਡਾ ਠੋਰ ਦਰਖਤ ਹੁੰਦਾ ਜੀ, ਉਹਦੇ ਦੁੱਧ ਦੇ ਵਿੱਚ ਪਾ ਕੇ ਮਿਲਾ ਕੇ ਲਾਉਣੇ ਆ। ਉਹ ਕਹਿੰਦੇ ਬਹੁਤ ਆਉਣਾ ਉੱਥੇ, ਕਹਿੰਦਾ ਬਾਈ ਮੈਨੂੰ ਬਹੁਤ ਫਾਇਦਾ, ਪਰ ਹੁਣ ਮੇਰੀ ਡੇਟ ਲਈ ਆਪਰੇਸ਼ਨ ਕਰਾਉਣਾ ਪੈਣਾ। ਜੇ ਸਾਨੂੰ 2-4 ਮਹੀਨੇ ਪਹਿਲਾਂ ਪਤਾ ਲੱਗਾ ਫਿਰ ਸਾਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਸੀਗੀ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ inderpalsingh Pamali, Be Positive punjabi channel ਤੋਂ। ਅੱਜ ਤੁਹਾਨੂੰ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਉਣਾ ਵਾ ਜਿਹੜਾ ਹਰ ਘਰ ਵਿੱਚ ਖੁਸ਼ੀਆਂ ਲੈ ਕੇ ਆਉਂਦਾ। ਕਹਿੰਦੇ ਆ, ਸਿਆਣੇ ਵੀ ਕਹਿੰਦੇ ਆ, ਕਹਿੰਦੇ ਜਦੋਂ ਨਵੀਂ ਵਿਆਹੀ ਜਨਾਨੀ ਆਉਂਦੀ ਹੈ, ਜਦੋਂ ਉਹਦੇ ਪੁੱਤ ਜੰਮ ਜਾਂਦਾ, ਬੱਚਾ ਹੋ ਜਾਂਦਾ ਕਿ ਜੜ ਲੱਗ ਗਈ। ਪਰ ਅੱਜ ਕੱਲ ਇਹ ਜੜ ਬਹੁਤ ਮੁਸ਼ਕਲ ਨਾਲ ਲੱਗਦੀ ਹੈ। ਕਈ ਗੱਲਾਂ ਹੁੰਦੀਆਂ ਨੇ, ਪਤਾ ਨਹੀਂ ਹਰ ਪਰਿਵਾਰਕ ਵਿੱਚ ਕੋਈ ਵੀ ਨਵਾਂ ਵਿਆਹ ਜੋੜਾ ਆਉਂਦਾ ਤਾਂ ਉਹਨੂੰ ਬੱਚੇ ਦੀ ਦਾਤ ਬੜੀ ਔਖੀ ਹੋ ਕੇ ਮਿਲਦੀ ਆ। ਬੜੀਆਂ ਦਵਾਈਆਂ ਲੈਣੀਆਂ ਪੈਂਦੀਆਂ, ਬਹੁਤ ਕੁਛ ਕਰਨਾ ਪੈਂਦਾ ਤੇ ਕਾਫੀ ਸਾਇੰਸ ਕਾਫੀ ਹੱਦ ਤੱਕ ਪਹੁੰਚ ਚੁੱਕੀ ਆ, ਕਾਫੀ ਦੂਰ ਤੱਕ, ਪਰ ਫਿਰ ਵੀ ਇਹ ਖੁਸ਼ੀ ਲੈਣ ਲਈ ਕਾਫੀ ਜੱਦੋ-ਜਹਿਦ ਕਰਨੀ ਪੈਂਦੀ ਆ। ਪਰ ਪਹਿਲਾਂ ਜੇ ਸਮਾਂ ਗੱਲ ਕਰੀਏ, ਪਹਿਲਾਂ ਤਾਂ ਬੱਚੇ ਆਮ ਹੋ ਜਾਂਦੇ ਸੀਗੇ। ਇਹੋ ਜਿਹੀ ਕਿਹੜੀ ਗੱਲਾਂ ਬਾਤਾਂ ਸੀਗੀਆਂ ਤੇ ਇਹੋ ਜਿਹਾ ਹੁਣ ਇਹ ਪੋਸੀਬਲ ਹੈ ਕਿ ਨਹੀਂ ਹੈ, ਜਾਣਦੇ ਆ। ਇੱਥੇ ਬਾਬਾ ਜੀ ਆਪਾਂ ਨੂੰ ਮਿਲੇ ਆ, ਮਿਲਦੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਹਾਡਾ ਪੂਰਾ ਨਾਮ ਕੀ ਆ?
ਨਾਮ ਰਜਿੰਦਰ ਸਿੰਘ ਜੀਤਾ ਨਾਮ ਆ ਜੀ।
ਰਜਿੰਦਰ ਸਿੰਘ ਜੀਤਾ।
ਰਜਿੰਦਰ।
ਰਜਿੰਦਰ ਸਿੰਘ ਜੀਤਾ ਜੀ।
ਹਾਂ ਜੀ।
ਬਾਈ ਜੀ, ਤੁਸੀਂ ਜਿਵੇਂ ਤੁਸੀਂ ਗੱਲ ਕਰਦੇ ਸੀਗੇ, ਆਪਾਂ ਗੱਲ ਕੀਤੀ ਸੀ, ਜੇ ਬੱਚਾ ਨਾ ਹੋਵੇ, ਬੱਚਾ ਕਿਸੇ ਨਹੀਂ ਹੁੰਦਾ, ਤੁਹਾਡੇ ਉਹਦੇ ਕੋਲ ਕੋਈ ਹੱਲ ਹੈ?
ਹੱਲ ਹੈਗਾ ਜੀ ਉਹਦਾ, ਆਪਣੇ ਕੋਲ ਹੱਲ ਆ। ਬੱਚਾ ਹੋਊ, ਯਾਨੀ ਕੁੜੀ ਮੁੰਡੇ ਦਾ ਨਹੀਂ ਕਹਿ ਸਕਦੇ।
ਠੀਕ ਹੈ।
ਠੀਕ ਆ, ਬੱਚਾ ਹਰ ਇੱਕ ਦੇ ਘਰੇ ਹੋਊ, ਦਵਾਈ ਦੇਣ ਦੇ ਨਾਲ ਸਾਲ ਦੇ ਵਿੱਚ ਵਿੱਚ ਪੈਦਾ ਹੋਊ ਤੇ ਹੋਏ ਵੀ ਹੈ ਨਾਲ ਜਿਹੜੇ ਬੰਦੇ ਨੇ ਯਾਰਾਂ ਦੋਸਤਾਂ ਨੂੰ ਦਿੱਤੀ ਹੈ ਦਵਾਈ, 25-25 ਸਾਲ ਬਾਅਦ ਵੀ ਜਵਾਕ ਪੈਦਾ ਹੋਏ ਆ ਜੀ।
ਤਾਂ ਤੁਸੀਂ ਇੱਕ ਦਵਾਈ ਇਹੋ ਜਿਹੀ ਤਿਆਰ ਕਰਦੇ ਹੋ?
ਹਾਂਜੀ।
ਜਿਹਦੇ ਨਾਲ ਬੰਦੇ ਦੇ ਬੱਚਾ ਪੈਦਾ ਹੋ ਜਾਂਦਾ।
ਹਾਂਜੀ।
ਕੀ ਹੈ ਜੇ ਦਵਾਈ? ਕਿਹੜੀ ਦਵਾਈ ਹੈ?
ਦਵਾਈ ਦੇਸੀ ਦਵਾਈ ਹੈ, ਉਹਦੇ ਵਿੱਚ ਕਾਫੀ ਕੁਝ ਪੈਂਦਾ ਜੀ।
ਹਾਂ ਹਾਂ।
ਜਿਵੇਂ ਅਸ਼ਵਗੰਧਾ ਹੋ ਗਿਆ, ਸਾਰਾ ਕੁਝ, ਯਾਨੀ ਬਹੁਤ ਆਈਟਮਾਂ ਨਾਲ ਰਲ ਕੇ ਆਉਂਦੀ ਹੈ। ਪਰਮਾਤਮਾ ਦੀ ਮਰਜ਼ੀ ਹੈ, ਬਾਕੀ ਬਾਬਾ ਸਾਹਿਬ ਸਿੰਘ ਨੂੰ ਮੰਨਦੇ ਆ ਜੀ, ਉੱਥੇ ਮੱਥਾ ਟਿਕਾਉਣੇ ਵਾਲੇ ਦਵਾਈ ਦੇਣ ਤੋਂ ਪਹਿਲਾਂ ਵੀ ਆ ਭਾਈ ਜਾ ਕੇ ਉੱਥੇ ਮੱਥਾ ਟੇਕੋ।
ਉਹਦੇ ਨਾਲ ਅੱਜ ਤੱਕ ਕੋਈ ਜਿੰਨੀ ਦਵਾਈ ਦਿੱਤੀ ਆ, ਕੋਈ ਖਾਲੀ ਨਹੀਂ ਮੁੜਿਆ ਪਰਮਾਤਮਾ ਘਰੇ ਲਿਓ। ਆਪਾਂ ਕੌਣ ਹੁੰਦੇ ਜੀ ਦੇਣ ਵਾਲੇ ਕਿਸੇ ਨੂੰ?
ਅੱਛਾ ਜੀ।
ਆਪਾਂ ਤਾਂ ਓੜ ਫੋੜ ਕਰ ਸਕਦੇ ਹਾਂ ਜੀ।
ਇਹ ਤੁਸੀਂ ਆਪਦੀ ਇੱਕ ਦਵਾਈ ਤਿਆਰ, ਆਪ ਦੇਸੀ ਦਵਾਈ ਆਪ ਤਿਆਰ ਕਰਦੇ ਹੋ?
ਹਾਂ ਜੀ, ਆਪ ਤਿਆਰ ਕਰਦੇ ਜੀ।
ਜਿਹੜੀ ਜੜੀ ਬੂਟੀਆਂ ਹੁੰਦੀਆਂ ਜੀ ਆਮ, ਕਿ ਕਿੱਥੋਂ ਆਉਂਦੀਆਂ ਨੇ, ਕਿਵੇਂ?
ਇਹ ਲੁਧਿਆਣੇ ਪਸਾਰੀ ਵਾਲੇ ਮਿਲਦੀਆਂ। ਇਹ ਸਮਾਨ ਹੁੰਦਾ ਸਾਰਾ ਮਹਿੰਗਾ ਜੀ। ਹੁਣ ਆਏ ਤਾਂ ਵਿੱਚ ਲੋਕ ਕਹਿੰਦੇ ਰਹਿੰਦੇ ਆ ਵੀ ਆ ਜਾਓ ਜੀ, ਆਹ ਲੈ ਜਾਓ, ਐਂ ਲੈ ਜਾਓ, ਇੰਨੇ ਚ ਲੈ ਜਾਓ। ਉਹ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਕਹਿੰਦੇ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ।
ਅੱਛਾ, ਇਹ ਸਮਾਨ ਵਿੱਚ ਵੀ ਜਾਣੀ ਕਿ ਮੰਨ ਲਓ ਡੁਪਲੀਕੇਟ ਸਮਾਨ ਵੀ ਆਉਂਦਾ?
ਹਾਂ, ਸਾਰਾ ਕੁਝ ਆਉਂਦਾ ਜੀ, ਗੱਲ ਹਰ ਤਰ੍ਹਾਂ ਦਾ ਹੀ ਹੈ। ਇੱਕ ਜੀ ਅਸ਼ਵਗੰਧਾ ਤੁਹਾਨੂੰ ਮੈਂ ਦੱਸਿਆ, ਇਹ ਵੀ ਅਸ਼ਵਗੰਧਾ ਇੱਕ ਅੱਕ ਨੂੰ ਲੈ ਕੇ ਵੀ ਅਸ਼ਵਗੰਧਾ ਤਿਆਰ ਕਰਕੇ ਦਵਾਈ ਵੇਚ ਰਹੇ ਜੀ ਉਹ। ਇੱਕ ਅਸਲੀ ਹੈ।
ਅੱਛਾ ਜੀ।
ਇੱਕ ਨਕਲੀ ਆ। ਉਹਦਾ ਹੋਰ ਕਾਰਨ ਆ, ਇਹਦਾ ਹੋਰ ਕਾਰਨ ਆ, ਫਿਰ ਵੀ ਉਹਦੇ ਵਿੱਚੋਂ ਜੀ ਇਹ ਵੀ ਚਲਾ ਦਿੰਦੇ ਆ ਜੀ ਕੰਮ, ਜਿਹੜੇ ਵੈਦ ਆ ਜਾਂ ਕੋਈ ਇਹ ਵੀ ਆ ਵੇਚਣ ਵਾਲੇ, ਜਿਹਨੇ ਫਾਇਦਾ ਹੋਵੇ, ਪ੍ਰੋਫਿਟ ਭਾਲਦਾ ਰਹੇ ਕੋਈ, ਬਿਨਾਂ ਪ੍ਰੋਫਿਟ ਤੋਂ ਕੌਣ ਕਰਦਾ ਜੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ।
ਨਾ ਫਿਰ ਉਹਦੇ ਨਾਲ ਕੋਈ ਜੇ ਮੰਨ ਲਓ ਡੁਪਲੀਕੇਟ ਨਾਲ ਫਿਰ ਕੋਈ ਕੰਮ ਤਾਂ ਹੋਣਾ ਹੀ ਨਹੀਂ।
ਨਾ, ਕੰਮ ਕੋਈ ਨਹੀਂ ਹੋਣਾ ਜੀ ਉਹਦਾ, ਜਾਂ ਰੁਪਈਏ ਬਣ ਜਾਣੇ, ਇਹੋ ਜਿਹੀ ਗੱਲ ਨਹੀਂ, ਰੁਪਈਏ ਲੈਂਦੇ ਆ, ਲੈ ਲੈਂਦੇ ਆ ਜੀ।
ਫਿਰ ਇਹਦੇ ਨਾਲ ਜੇ ਮੰਨ ਲਓ ਜੇ ਇੱਕ ਵਾਰੀ ਬੰਦਾ ਐਜ ਡੁਪਲੀਕੇਟ ਬੰਦੇ ਕੋਲ ਚਲੇ ਜਾਵੇ, ਉਹ ਦੂਜੀ ਵਾਰੀ ਉਹ ਹੋਰ ਵੀ ਇਹ ਚੱਲੀ ਜਾਂਦਾ ਕੰਮ ਉਹਨਾਂ ਦਾ ਜਾਂ ਹੋਰ ਫਿਰ ਹਟ ਜਾਂਦੇ ਹੋਣਗੇ?
ਲੋਕ ਜੀ ਨਵੇਂ ਫਾਇਦੇ ਰਹਿੰਦੇ ਜਿਹਨੇ। ਹੁਣ ਦੇਖੋ ਆਪਾਂ ਅੱਜ ਤੱਕ ਕਰਦੇ ਨਹੀਂ, ਇਲਾਜ ਕਰਿਆ ਫ੍ਰੀ ਵਾਂਗੂ ਲੋਕਾਂ ਜਿੰਨਿਆਂ ਦੇ ਕਰਿਆ ਬੰਦਿਆਂ ਦਾ। ਯਾਰ ਦੋਸਤ ਸੀ ਜਿਹਦੇ ਕਹਿੰਦੇ ਇਹ ਹੁੰਦਾ ਨਹੀਂ, ਇਹ ਹੋਣਾ ਹੀ ਨਹੀਂ। ਬੈਂਸਾਂ ਪਿੰਡ ਦੇ ਮੁੰਡਾ ਜੀ, ਕਿ ਬਾਬਾ ਬਾਬਾ ਕਹਿੰਦੇ, ਫੌਜੀ ਨੂੰ ਬਾਬਾ ਕਹਿੰਦੇ, ਕਾਂਤਾ ਕਾਂਤਾ ਬਾਬਾ ਕਹਿੰਦੇ, ਜਿਹਨੂੰ ਮਰਜ਼ੀ ਪੁੱਛ ਲੈ, 25 ਸਾਲ ਹੋ ਗਏ, ਸਾਰਾ ਪਿੰਡ ਕਹਿੰਦਾ ਇਹਦੇ ਵਿਆਹ ਜਵਾਕ ਹੋ ਹੀ ਨਹੀਂ ਸਕਦਾ। ਮੈਨੂੰ ਮਿਲਿਆ, ਮੈਨੂੰ ਨੁਕਤਾ ਜੀ। ਸਾਡੇ ਨਾ ਇੱਥੇ ਕੁੱਟੀਆਂ ਸਾਡੇ ਪਿੰਡ ਕੋਈ ਸੰਤ ਰਹਿੰਦਾ ਸੀਗਾ ਜੀ, ਮੈਂ ਤਾਂ ਦੇਖਿਆ ਨਹੀਂ, ਆਪਣੀ ਉਮਰ ਦਾ ਘੱਟ ਆ। ਸਾਡਾ ਕੋਈ ਰਿਸ਼ਤੇਦਾਰ ਬਾਪੂ ਦੇ ਨਾਲ ਕਦੋਂ ਬੰਦਾ ਦਵਾਈ ਲੈ ਗਿਆ ਸੀ, ਉਹ ਜਿਵੇਂ ਦੂਜੀ ਵਾਰ ਦਵਾਈ ਲੈਣ, ਪਹਿਲੀ ਵਾਰ ਨਹੀਂ ਹੱਲ ਹੋਇਆ, ਦੂਜੀ ਵਾਰ ਦਵਾਈ ਲੈਣ ਆਇਆ, ਉਹਨਾਂ ਨੇ ਉਹਨਾਂ ਨੂੰ ਨੁਕਤਾ ਦੱਸਤਾ।
ਅੱਛਾ ਜੀ।
ਚਾਣਚੱਕ ਜਿਵੇਂ ਉਹ ਆਪਣੇ ਕੋਲੇ ਆਉਣਾ ਸੀ ਗਾਹਾਂ ਦੀ ਗਾਹਾਂ, ਉਹ ਨੁਕਤਾ ਦੱਸਣ ਦੇ ਬਾਅਦ ਉਹ ਚਾਚਾ ਸੀ ਸਾਡਾ ਲੱਗਦਾ, ਉਹਨੇ ਮੈਨੂੰ ਦੱਸਿਆ ਇੱਕ ਵਾਰੀ ਜੀ ਉਹ ਵੀ ਉਹ ਨੁਕਤਾ ਦੇ ਕੇ ਆਪਾਂ ਯਾਨੀ 5-6 ਹਜ਼ਾਰ ਦੋਸਤਾਂ ਦੇ ਘਰੇ ਸੰਤਾਨ ਹੋਈ ਆ, ਹੋਈ ਆ। ਪਹਿਲੀਆਂ ਕੁੜੀਆਂ ਹੀ ਮੰਨ ਲਓ, ਐਵੇਂ ਤੁਹਾਨੂੰ ਕਹਿ ਦਈਏ।
ਅੱਛਾ ਜੀ।
ਦੂਜਾ ਦੁਬਾਰਾ ਤਾਂ ਮੁੰਡਾ ਹੋ ਗਿਆ, ਪਹਿਲੀਆਂ ਕੁੜੀਆਂ ਹੀ ਹੋਈਆਂ ਜਿੰਨੇ ਦੀ ਹੋਈਆਂ ਨੇ।
ਅੱਛਾ, ਉਹ ਜਿਹਾ ਨੁਕਤਾ ਤੁਸੀਂ ਅੱਜ ਤੱਕ ਉਹ ਸਾਂਭਿਆ ਹੋਇਆ?
ਹਾਂ ਜੀ, ਨੁਕਤਾ ਸਾਂਭਿਆ ਹੋਇਆ ਜੀ।
ਉਹ ਨੁਕਤਾ ਇਹ ਜਿਹੜਾ ਤੁਸੀਂ ਕਰਦੇ ਹੋ, ਉਹ ਤੁਸੀਂ ਹਰੇਕ ਨੂੰ ਦੱਸਦਾ ਨਹੀਂ ਕਿ ਆਪ ਦਵਾਈ ਤਿਆਰ ਕਰਕੇ?
ਨਹੀਂ ਜੀ, 10 ਦਿਨ ਦੱਸਣ ਪੁੱਛਣ ਵਾਲੇ ਦਾ ਜੀ, ਜੇ ਕਿਸੇ ਕੋਲ ਜਾਂਦੇ ਹਾਂ, ਜਿਵੇਂ ਕੋਈ ਵੈਦ ਆ, ਉਹਨਾਂ ਕੋਲ ਚਲੇ ਗਏ, ਉਹਨੂੰ ਦੱਸਿਆ ਵੀ ਐਂ ਦਵਾਈ ਦਿੰਦੇ ਆ ਅਸੀਂ, ਬੰਦੇ ਨੂੰ ਦੇ ਕੇ ਸਾਰ ਦਿੰਦੇ ਆਹ ਕਰ ਦਿੰਦੇ ਆ, ਉਹ ਬਾਂਹ ਫੜਦੇ ਆ, ਸਾਨੂੰ ਦੱਸ ਕੇ ਜਾਓ ਜੀ। ਦੱਸਿਆ ਕਿਸੇ ਨੂੰ ਅੱਜ ਤੱਕ ਹੈ ਨਹੀਂ। ਲੁਧਿਆਣੇ ਬੰਦੇ ਉੱਥੇ ਟੱਕਰੇ ਸੀਗੇ ਵੀ ਹਾਂ ਪੁੱਛਣ ਵਾਲੇ, ਦੱਸਿਆ ਨਹੀਂ ਗਾ ਜੀ ਕਿਸੇ ਨੂੰ ਅੱਜ ਤੱਕ। ਆਹ ਦੇਖੋ ਹੁਣ ਮੇਰਾ ਕਾਰੋਬਾਰ ਤੁਸੀਂ ਦੇਖਦੇ ਹੋ ਕੀ ਕੁਛ ਹੋਇਆ ਹੋਇਆ। ਆਪਣਾ ਕੰਮ ਨਹੀਂ ਚੱਲਦਾ, ਗਰੀਬ ਬੰਦਾ ਕੁਛ ਨਹੀਂ ਚੱਲਦਾ ਗੱਲ, ਚਾਹੇ ਉਹਦੇ ਕੋਲ ਲੱਖਾਂ ਦਾ ਕੁਛ ਹੋਵੇ, ਉਹ ਨਹੀਂ ਚੱਲਦਾ ਹੁੰਦਾ ਜੀ। ਗੱਲ ਇਹ ਆ, ਕਹਾਣੀ ਚੱਲਦਾ ਹੁੰਦਾ ਜਿਹਦੇ ਕੋਲ ਪੈਸਾ, ਉਹਨੇ ਸਾਰਾ ਕੁਝ ਕਰਕੇ। ਮੈਂ ਤਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਅੱਜ ਮੇਰੇ ਕੋਲ ਕਿਵੇਂ ਆ ਗਏ। ਆਪਾਂ ਅੱਜ ਤੱਕ ਤੁਹਾਨੂੰ ਫੋਨ ਕਿਤੇ ਨਹੀਂ ਕਰਿਆ ਨਾ।
ਨਹੀਂ ਕੀਤਾ ਜੀ।
ਨਾ ਕਿਤੇ ਅੱਜ ਤੱਕ ਆਪਾਂ ਮਿਲੇ ਆ, ਅੱਜ ਤੁਸੀਂ ਆ ਗਏ, ਚਾਣਚੱਕ ਆਪਣੀ ਗੱਲਬਾਤ ਹੋ ਗਈ ਜੀ। ਧੰਨਵਾਦ ਆ ਲੋਕਾਂ ਕੋਲ ਹੋਵੇ।
ਮੈਨੂੰ ਕਿਸੇ ਤੋਂ ਪਤਾ ਲੱਗਿਆ ਸੀਗਾ।
ਹਾਂ, ਇੱਕ ਅਸੀਂ ਜੀ ਭੌਰੀ ਦਵਾਈ ਦਿੰਦੇ ਆ ਲੋਕਾਂ ਜਿਹੜੇ ਭੌਰੀ ਹੁੰਦੀ ਆ, ਵੀ ਉਹਦਾ ਮੰਗਿਆ ਕਿਸੇ ਕੋਲ ਹੈ ਨਹੀਂ, ਇਲਾਜ ਕਰਦੇ ਆ, ਵੀ ਉਹ ਲਵਾਉਣੀ ਪੈਂਦੀ ਆ ਤੀਏ ਨਾਲ ਆ ਕੇ। ਲੋਕ ਪਟਿਆਲਾ, ਤੇ ਬਠਿੰਡੇ ਤੱਕ ਲੋਕ ਆ ਗਏ ਆਪਣੇ ਕੋਲ।
ਇਹ ਭੋਰੀ ਦੀ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਇਸ ਗੱਲ ਤੇ ਆ ਮੁੱਦੇ ਤੇ ਆ ਜਾਈਏ। ਜਿਹੜੀ ਇਹ ਦਵਾਈ ਆ, ਤੁਸੀਂ ਫਿਰ ਇਹ ਜਦੋਂ ਤੁਹਾਡੇ ਕੋਲ ਆਉਂਦੇ ਨੇ, ਪਤੀ ਪਤਨੀ ਆਉਂਦੇ ਨੇ, ਕੋਈ ਤੀਵੀਂ ਆਦਮੀ ਆਉਂਦੇ ਆ, ਤਾਂ ਉਹਨਾਂ ਦਾ ਕੋਈ ਟੈਸਟ ਵਗੈਰਾ ਲੈਂਦੇ ਹੋ?
ਨਹੀਂ ਜੀ, ਕੋਈ ਟੈਸਟ ਨਹੀਂ, ਕੋਈ ਵਗੈਰਾ ਨਹੀਂ। ਬੰਦੇ ਨੂੰ ਇਕੱਲੇ ਨੂੰ ਸੱਦਦੇ ਆ, ਬੰਦੇ ਨੂੰ ਗੱਲਬਾਤ ਪੁੱਛ ਕੇ ਕਰਕੇ ਉਹ ਦਵਾਈ ਬਣਾ ਕੇ ਦਿੰਦੇ ਆ ਜੀ।
ਅੱਛਾ, ਪਤਨੀ ਦੀ ਕੋਈ ਲੋੜ ਨਹੀਂ ਹੁੰਦੀ ਵੀ?
ਹਾਂ, ਨਹੀਂ, ਕੋਈ ਲੋੜ ਨਹੀਂ ਜੀ। ਐਵੇਂ ਹੁਣ ਵੈਦਾਂ ਵਾਲੀ ਗੱਲ ਤਾਂ ਆਪਣੇ ਕੋਲ ਹੈ ਨੀ, ਲੋਕਾਂ ਦੀ ਤਾਂ ਹੈ ਨਹੀਂ ਵੀ ਆਪਾਂ ਕਿਹੜਾ ਵੀ ਆਓ ਗੱਲਬਾਤ ਕਰਦੇ ਆ, ਕਰਦੇ ਆ। ਅੱਜ ਤੱਕ ਕਿਸੇ ਨਾਲ ਵੀ, ਜਿੰਨੇ ਯਾਰ ਦੋਸਤ ਜਿਹੜੇ ਜਾ ਕੇ ਪੁੱਛ ਲਓ ਕਿਸੇ ਨੂੰ ਵੀ ਜਾ ਕੇ, ਕਿਸੇ ਨੂੰ ਵੀ ਘਰ ਆਈ ਬਾਰੇ ਬਸ ਉਹਨੂੰ ਪੁੱਛੀਦਾ ਜ਼ਰੂਰ ਆ ਵੀ ਭਾਈ ਮਹੀਨਾ ਮਾਹਵਾਰੀ ਸਹੀ ਆਉਂਦੀ ਹੈ, ਕੀ ਹੈ, ਕੀ ਕੁਛ ਆ। ਉਹ ਇੰਨੀ ਗੱਲ ਕਰਦੇ ਆ, ਹੋਰ ਫਾਲਤੂ ਕੋਈ ਗੱਲ ਨਹੀਂ ਕਰੀ ਜੀ ਇੱਥੇ ਕਿਸੇ ਨਾਲ ਵੀ।
ਇਹ ਮੰਨ ਲਓ ਜੇ ਜਿਹੜੀ ਦਵਾਈ ਆ, ਜੇ ਤੇ ਟੈਸਟ ਤੁਸੀਂ ਕੋਈ ਦੇਖਦੇ ਨਹੀਂ?
ਨਹੀਂ, ਟੈਸਟ ਕੋਈ ਨਹੀਂ ਦੇਖਦੇ ਜੀ।
ਇੱਕ ਮਾੜਾ ਮੋਟਾ ਪੁੱਛ ਲੈਂਦੇ ਹੋ?
ਹਾਂ, ਪੁੱਛਣਾ ਗੱਲ ਬਸ ਇੰਨਾ ਹੀ, ਉਹ ਵੀ ਮਹਾਮਾਰੀ ਬਾਰੇ ਬਸ, ਹੋਰ
ਇੰਨੀ ਗੱਲ ਪੁੱਛ ਪਰ ਦਵਾਈ ਉਸ ਹਿਸਾਬ ਨਾਲ ਦੋਨਾਂ ਨੂੰ ਦੇ ਦਿੰਦੇ ਹੋ?
ਦਵਾਈ ਜੀ ਤਕਰੀਬਨ ਤਾਂ ਦੋਨਾਂ ਨੂੰ ਵੀ ਦੇ ਦਿੰਦੇ ਆ ਵੀ ਫਿਰ ਆ ਨਾ ਵੀ ਅੱਜ ਕੱਲ੍ਹ ਕੀ ਆ, ਜਨਾਨੀ ਨੂੰ ਦਵਾਈ ਦੇ ਦਿਓ। ਤੁਸੀਂ ਹਰ ਵਾਰ ਜਾਂ ਮੈਂ ਵੀ ਆ ਵੀ ਬੱਚਾ ਨਹੀਂ ਹੋਇਆ ਆਪਣੇ 10-20 ਸਾਲ, ਮੈਂ ਕੋਸਦਾ ਰਹਿਣਾ ਵੀ ਤੇਰੇ 'ਚ ਨੁਕਸ ਸੀ, ਤੇਰੇ 'ਚ ਨੁਕਸ ਸੀ। ਪਰਮਾਤਮਾ ਦੀ ਬਾਬਾ ਸਾਹਿਬ ਸਿੰਘ ਨੇ ਦਿਆ ਵੀ ਬੰਦੇ ਨੂੰ ਦਵਾਈ ਦੇ ਕੇ ਚਾਹੇ ਬੁੜੀ ਵੀ ਨਾ ਦਈਏ ਤਾਂ ਵੀ ਬੱਚਾ ਪੈਦਾ ਹੋਇਆ ਜੀ। ਵੀ ਉਹਦੇ 'ਚ ਇਹੀ ਹੈ ਲਗਨ ਵੀ ਬਾਬਾ ਕਿਸੇ ਨੂੰ ਮਾੜਾ ਨਾ ਕਹੀਂ। ਜੇ ਹੁਣ ਆਪਣੇ ਨੁਕਸ ਆ ਨਾ, ਚਾਹੇ ਦਵਾਈ ਮੈਂ ਤੁਹਾਨੂੰ ਦਿੱਤੀ, ਨੁਕਸ ਹੈ ਨਾ ਹੈ, ਤੁਹਾਡਾ ਹੱਲ ਹੋ ਗਿਆ ਨਾ, ਤੁਸੀਂ ਕੋਸੋਗੇ ਤਾਂ ਨਹੀਂ ਨਾ। ਨਹੀਂ, ਹਰ ਵਾਰ ਘਰੇ ਲੜਾਈ ਕੰਜਰ ਕਲੇਸ਼ ਹੋਇਆ ਰਹਿੰਦਾ ਵੀ ਹਾਂ ਭਾਈ ਆਏ ਆ, ਤੇਰੇ ਵਿਆਹ ਹੁੰਦਾ ਜੀ, ਹੁਣ ਨੂੰ ਐਡਾ ਹੋ ਜਾਣਾ ਜੀ, ਹੁਣ ਤਾਂ ਬੜਾ ਜਵਾਨ ਹੋ ਜਾਣਾ ਸੀਗਾ। ਵੀ ਉਹ ਗੱਲ ਤੋਂ ਪਰਮਾਤਮਾ ਦੀ ਮਿਹਰ ਆ ਜੀ, ਵੀ ਅਜੇ ਤੱਕ ਕਿਸੇ ਨੇ ਕੋਈ ਪੁੱਛਿਆ ਨਹੀਂ। ਜਿਹੜੇ ਬੰਦੇ ਮਿਲਦੇ ਆ ਵੈਦ ਵੀ, ਉਹ ਕਹਿੰਦੇ ਵੀ ਹਾਂ ਅਸੀਂ ਪੁੱਛਦੇ ਹਾਂ ਜਨਾਨੀ ਨੂੰ, ਕੁੜੀ ਨੂੰ ਪੁੱਛਦੇ ਹਾਂ ਸਾਡੇ ਕਿ ਆਹ ਕੁਛ ਆ, ਫਿਰ ਇਹ ਦਵਾਈ ਦਿੰਦੇ ਆ, ਇੰਨੇ ਰੁਪਈਏ ਲੈ ਲੈਂਦੇ ਆ, ਆਹ ਕਰ ਲੈਂਦੇ ਆ ਜੀ। ਐਂ ਇੱਥੇ ਫਿਰ ਜਿਵੇਂ ਕੋਈ ਬੰਦੇ ਗਏ ਰਾਏਕੋਟ, ਉਹ ਕਹਿੰਦੇ ਸਾਡੀ ਜਗ੍ਹਾ ਘਰੇ ਬਣੀ ਹੋਈ ਆ, ਉਹਦੇ ਢਾਲਾ ਕਰਦੇ ਆ ਜਿਵੇਂ ਸਾਲ ਬਾਅਦ, ਫਿਰ ਇਹਨੂੰ ਦੱਸਦੇ ਆ, ਪਹਿਲਾਂ ਊਂ ਪੈਸੇ ਲੈ ਲੈਣੇ ਆ ਜੀ, ਫਿਰ ਉਦਣ ਉੱਥੇ ਜਗ੍ਹਾ ਤੇ ਅਸੀਂ ਬਾਬਾ ਸਾਹਿਬ ਸਿੰਘ ਆਪਾਂ ਵੀ ਸੱਦਦੇ ਆ, ਜੀ ਗੱਲ ਨਹੀਂ, ਮੱਥਾ ਟੇਕ ਕੇ ਜਾਓ ਜੀ, ਉੱਥੇ ਤੁਹਾਡੀ ਸਰਧਾ 100 ਪਾਓ, 50 ਪਾਓ, ਕੋਈ ਉੱਥੇ ਕੋਈ ਬੰਨਣ ਵਾਲੀ ਗੱਲਬਾਤ ਕਹਾਣੀ ਨਹੀਂ ਹੈ ਜੀ।
ਇਹ ਦਵਾਈ ਕਿੰਨੇ ਚਿਰ ਖਾਣੀ ਪੈਂਦੀ ਆ?
ਇਹ ਦਵਾਈ ਜੀ ਇੱਕ ਮਹੀਨੇ ਤਿਆਰ ਤੇ 9-10 ਮਹੀਨਿਆਂ ਵਿੱਚ ਰਿਜ਼ਲਟ ਜੀ।
ਨਹੀਂ, 9-10 ਮਹੀਨੇ ਬੱਚਾ ਤੁਹਾਡੀ ਗੋਦ ਚ ਖੇਡੂ?
ਹਾਂ, ਹਾਂ ਜੀ।
ਤੇ ਅੱਜ
ਦਵਾਈ ਖਾਣ ਤੋਂ 10ਵੇਂ ਮਹੀਨੇ ਤੱਕ ਜੀ, ਇੱਕ ਮਹੀਨਾ ਪਰਹੇਜ਼ ਕਰਕੇ ਮੰਨ ਲਓ ਦਵਾਈ ਖਾਣੀ ਆ, ਦਵਾਈ ਖਾਣ ਤੋਂ ਬਾਅਦ ਜਿਵੇਂ ਅਗਲੇ ਡੇਟ ਤੇ ਹੱਲ ਹੋਊਗਾ, ਤੁਹਾਨੂੰ ਜਦੇ ਪਤਾ ਲੱਗੂਗਾ ਝਟਪਟ ਇਲਾਜ।
ਗਾਰੰਟੀ ਹੈ?
ਹਾਂ, ਗਾਰੰਟੀ ਹੈ ਜੀ, ਇਲਾਜ ਦੀ ਗਾਰੰਟੀ, ਇਲਾਜ ਤੇ ਕੋਈ ਹੇਰਾ ਫੇਰੀ ਥੋੜੀ ਨਹੀਂ ਹੈਗੀ।
ਮੰਨ ਲਓ ਕੋਈ ਇਹੋ ਜਿਹਾ ਕੋਈ ਆਇਆ ਵਾ ਕੋਈ ਜਿਹਦੀ ਤੁਸੀਂ ਦਵਾਈ ਖਾਧੀ, ਉਹਦਾ ਕੰਮ ਨਾ
ਨਾ ਜੀ, ਕੋਈ ਨਹੀਂ ਮੁੜ ਕੇ ਮੇਰੇ ਕੋਲ ਅੱਜ ਤੱਕ ਕੋਈ ਨਹੀਂ ਆਇਆ ਦੁਬਾਰੇ। ਵੀ ਉਹ ਵੀ ਜੇ ਕੋਈ ਇੱਕ ਬੰਦਾ ਸਾਡੇ ਇੱਕ ਮੁੰਡਾ ਯਾਰ ਦੋਸਤ ਸੀਗਾ, ਉਹਦੇ ਪਹਿਲਾਂ ਕੁੜੀ ਹੋ ਗਈ ਸੀ, ਫਿਰ 17 ਸਾਲ ਕੁਛ ਨਹੀਂ ਸੀ ਹੋਇਆ, ਉਹਨੂੰ ਦਵਾਈ ਵੀ ਦੱਸੀ, ਸਿੱਧੀ ਵੀ ਦੱਸੀ ਵੀ ਭਾਈ ਆਹ ਜਾ ਕੇ ਐਂ ਕਰਕੇ ਲੈ ਲਾ, ਲੈ ਲਈ।
ਦਵਾਈ ਬੱਚਾ ਠਹਿਰ ਵੀ ਗਿਆ, 6 ਮਹੀਨੇ ਦਾ ਵੀ ਹੋ ਗਿਆ, ਪਤਾ ਨਹੀਂ ਪਰਮਾਤਮਾ ਦੀ ਮਰਜ਼ੀ ਜਾਂ ਜਿਵੇਂ ਅੱਜ ਕੱਲ੍ਹ ਚੈੱਕ ਕਰਾਉਂਦੇ, ਪੈਸੇ ਵਾਲਾ ਬੰਦਾ ਚੈੱਕ ਕਰਾਉਂਦਾ, ਆਮ ਤਾਂ ਗਰੀਬ ਬੰਦਾ ਕਰਾ ਨਹੀਂ ਸਕਦਾ। ਗਰੀਬ ਬੰਦੇ ਦੱਸਣਾ ਹੁੰਦਾ ਵੀ ਚੈੱਕ ਹੋਇਆ ਤਾਂ ਮੈਂ ਚੈੱਕ ਕਰਾ ਲਿਆ ਸੀਗਾ ਜੀ, ਕੁੜੀ ਸੀ ਆਹ ਹੋ ਗਿਆ। ਤਕੜੇ ਬੰਦੇ ਕਰਾਉਂਦੇ, ਉਹ ਪੈਸਾ ਵੱਧ ਲਾਉਂਦੇ ਆ, ਜਾਂ ਉਹਨਾਂ ਕਰਾ ਲਿਆ, 6 ਮਹੀਨੇ ਬਾਅਦ ਕੰਮ ਉਹਨਾਂ ਫੇਲ ਹੋ ਗਿਆ ਮੰਨ ਲਓ।
ਅੱਛਾ ਜੀ।
ਅੱਜ ਤੱਕ ਮੇਰੇ ਕੋਲੇ ਫਿਰਦੇ ਆ, ਕਹਿੰਦੇ ਯਾਰ ਦਵਾਈ ਤੇਰੇ ਤੋਂ ਲੈਣੀ ਆ। ਮੈਂ ਕਿਹਾ ਮੇਰੇ ਤੋਂ ਲੈਣੀ ਆ, ਅੱਗੇ ਤੁਹਾਨੂੰ ਮੈਂ ਦੱਸੀ ਸੀ, ਤੁਹਾਡੇ ਹੋ ਗਿਆ ਸੀ, ਤੁਸੀਂ ਕੀ ਕਰਿਆ? ਮੈਂ ਭਾਈ ਦਵਾਈ ਨਹੀਂ ਦੇਣੀ, ਗੱਲ ਇਹ ਆ ਕਹਾਣੀ।
ਓਕੇ, ਠੀਕ ਹੈ।
ਹੁਣ ਦੇਖੋ ਮੈਂ ਦਵਾਈ ਵੀ ਦੱਸੀ ਆਪਣਾ ਯਾਰ ਦੋਸਤ ਸੀ ਬੰਦਾ ਪੂਰਾ ਖਾਸ ਜੀ, ਹਰ ਵਾਰ ਇਕੱਠੇ ਫਿਰਨਾ, ਦਵਾਈ ਵੀ ਸਾਰੀ ਦੱਸੀ ਹੈ ਡਿਟੇਲ ਵੀ ਆਹ ਕਰਕੇ ਆਹ ਲੈ ਲਓ ਜਾਂ ਫਲਾਨੀ ਆਹ ਲੈ ਲਓ, ਆਹ ਹੋਊ ਜੂ ਹੱਲ।
ਹੂੰ ਹੂੰ।
ਦਵਾਈ ਹੁਣ ਜਿਹੜੇ ਹੁਣ ਤੁਹਾਨੂੰ ਮੈਂ ਅੱਜ ਦਵਾਈ ਦੱਸ ਦਿੰਦਾ, ਤੁਸੀਂ ਆਪ ਲਵੋ, ਗਾਹਾਂ ਕਿਸੇ ਨੂੰ ਹੋਰ ਵੀ ਪ੍ਰਚਲਿਤ ਕਰੋਗੇ ਵੀ ਲੈ ਵੀ ਆਹ ਲੈ ਲੈ ਮੇਰਾ ਇਹ ਨਾਲ ਲਓ, ਆਹ ਕਰ ਲਾ, ਪਰ ਉਹ ਹੱਲ ਨਹੀਂ ਹੋਇਆ। ਜਾਂ ਬਾਬਾ ਸਾਹਿਬ ਸਿੰਘ ਦੀ ਦੇ ਲਓ, ਮਰਜ਼ੀ ਲਾ ਲਓ, ਕੀ ਕਹਿ ਸਕਦੇ ਹਾਂ, ਮੈਂ ਤਾਂ ਕੁਛ ਨਹੀਂ ਕਹਿ ਸਕਦਾ ਜੀ, ਆਪਾਂ ਕੀ ਕਰ ਸਕਦੇ ਹਾਂ, ਕੋਈ ਆਪਾਂ ਮੰਤਰ ਨਹੀਂ ਮਾਰਦੇ, ਕੋਈ ਜਾਦੂ ਟੂਣਾ ਨਹੀਂ ਕਰਦੇ, ਇਹ ਗੱਲ ਹੈ।
ਇਹ ਜੜੀ ਬੂਟੀਆਂ ਆਉਂਦੀਆਂ ਨੇ ਜਾਂ ਬਹੁਤ ਮਹਿੰਗੀਆਂ ਆਉਂਦੀਆਂ ਨੇ, ਇਹ ਪੈਸਾ ਬਹੁਤ ਲੱਗਦਾ ਜੇ ਕਿ ਜੜੀ ਬੂਟੀ ਦੇਸੀ ਦਵਾਈ ਬਹੁਤ ਮਹਿੰਗੀ ਆਉਂਦੀ ਆ।
ਹਾਂ ਜੀ ਹਾਂ, ਹਾਂ ਜੀ
ਤੇ ਤੁਸੀਂ ਵੀ ਜਦ ਦਵਾਈ ਬਣਾਉਂਦੇ ਹੋ ਥੋੜੀ ਮਿਹਨਤ ਵੀ ਹੁੰਦੀ ਆ।
ਹਾਂ ਜੀ।
ਮਿਹਨਤ ਤੋਂ ਬਾਅਦ ਤੁਸੀਂ ਦਵਾਈ ਤਿਆਰ ਕਰਦੇ ਹੋ, ਇਹ ਤੋਂ ਬਾਅਦ ਤੁਸੀਂ ਕੁਝ ਪੈਸੇ ਲੈਂਦੇ ਹੋ, ਕਿੰਨੇ ਪੈਸੇ ਲੈਂਦੇ ਹੋ?
ਪੈਸੇ ਦੀ ਗੱਲ ਸੁਣੋ ਵੀ ਆਪਣਾ ਕੰਮ ਆ ਟੈਟ ਮੰਨ ਲਓ, ਅੱਗੇ ਦਾ ਨਹੀਂ ਅੱਜ ਤੱਕ ਜਮ੍ਹਾਂ ਪਹਿਲਾਂ ਕਿਸੇ ਤੋਂ ਲਏ ਨਹੀਂ ਸੀ, ਵੀ ਹੁਣ ਤਾਂ ਜਿਹਨੂੰ ਦੇਣੀ ਆ ਰੁਪਈਆ 10,000 ਫੀਸ ਵਾਂਗੂ ਰੱਖਿਆ ਵੀ 10,000 ਰੁਪਈਆ ਲੈਣਾ, ਉਹ ਤੀਏ ਦਿਨ ਬਾਅਦ ਆ ਕੇ ਦਵਾਈ ਲੈ ਜੇ, ਦੂਜੇ ਦਿਨ ਬਾਅਦ ਆ ਕੇ ਲੈ ਜੇ, ਉਹ ਜਾਣੀ ਇੱਕ ਮਹੀਨੇ ਤੋਂ ਬਾਅਦ ਦੱਸੂਗੇ ਦੱਸੂਗਾ ਵੀ ਹਾਂ ਭਾਈ ਆਹ ਕੁਛ ਹੋ ਗਿਆ।
ਹੂੰ। ਇਹ 10,000 ਰੁਪਏ ਤੁਸੀਂ ਪੂਰੀ ਇੱਕ ਵਾਰੀ ਲੈ ਕੇ
ਹਾਂ, ਮੁੜ ਕੇ ਕੁਛ ਨਹੀਂ ਲੈਣਾ ਜੀ, ਮੁੜ ਕੇ ਕੁਛ ਨਹੀਂ, ਦਵਾਈ ਲਿਆਉਣੀ ਆ ਪਾਉਣੀ ਆ, ਉਹ 'ਚ ਮੇਰਾ 2 ਵਜੇ 3 ਵਜੇ, ਉਹ ਤੁਹਾਨੂੰ ਪਤਾ ਹੀ ਹੈ ਪ੍ਰੋਫਿਟ ਤਾਂ ਹੁੰਦਾ ਹੀ ਹੈ ਜੇ ਕੰਮ ਕੋਈ ਕਰਦਾ ਗੱਲ ਇਹ ਆ।
10,000 ਰੁਪਏ ਇੱਕ ਵਾਰੀ ਲੈਣਾ ਦਵਾਈ, ਚਾਹੇ ਮਹੀਨਾ ਚੱਲੇ, ਡੇਢ ਮਹੀਨੇ ਚੱਲੇ ਫਿਰ।
ਹਾਂ, ਇੰਨਾ ਕੁ ਮਹੀਨਾ ਹੀ ਚਲਾਉਣੀ ਹੈ ਦਵਾਈ, ਅੱਜ ਤੱਕ ਮਹੀਨੇ ਤੋਂ ਬਾਅਦ ਤਾਂ ਕਿਸੇ ਨੂੰ ਦਿੱਤੀ ਨਹੀਂ ਹੋਈ ਜੀ।
ਐਵੇਂ ਮੈਂ ਨਹੀਂ ਦੇਣੀ ਦਵਾਈ।
ਹਾਂ, ਇੱਕ ਮਹੀਨੇ ਦਵਾਈ ਦੇਣੀ ਆ।
ਆਪਾਂ ਕਹਿੰਦੇ 10,000 ਚ ਰੁਪਈਏ ਤੇ ਮਹੀਨੇ ਮਹੀਨੇ ਦਵਾਈ ਦੇਣੀ ਹੈ।
ਹਾਂ ਹਾਂ ਜੀ।
ਤੇ ਤੁਸੀਂ ਹੋਰ ਗੱਲ ਇੱਕ ਤੁਸੀਂ ਬਾਬੇ ਚ ਬਾਬੇ ਦਾ ਨਾਂ ਬੜਾ ਲੈ ਰਹੇ ਹੋ ਕਿ ਇਹ ਕਿਹੜਾ ਬਾਬਾ ਜੀ ਫਿਰ ਵੀ ਥੋੜਾ?
ਬਾਬਾ ਸਾਹਿਬ ਸਿੰਘ ਬੇਦੀ ਜੀ, ਇੱਥੇ ਸਾਡੇ ਗੁਰੂ ਨਾਨਕ ਦੇਵ ਜੀ ਦੇ ਕਾਲਜ ਵਿੱਚ ਸਾਡੇ ਗੁਰਦੁਆਰਾ ਬਾਬਾ ਸਰਬਜੋਤ ਸਿੰਘ ਬੇਦੀ ਇੱਥੇ ਨੇ, ਉਹਨਾਂ ਨੂੰ ਮੰਨਦੇ ਹਾਂ, ਹਰ ਵਾਰ ਮੱਥਾ ਟੇਕਣ ਜਾਂਦੇ ਹਾਂ ਜੀ।
ਅੱਛਾ,
ਸਾਰਾ ਦਿਨ ਮਿਹਨਤ ਆ ਜੀ ਪਰਮਾਤਮਾ, ਗੱਲ ਤਾਂ ਇਹ ਹੈ। ਜਿਹੜਾ ਹਾਂ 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 ਜੀ, ਇਹ ਇੱਥੇ ਗੁਰਦੁਆਰਾ ਜੀ।
ਸਰਾਭਾ ਰੋਡ ਨੇ, ਜਿਵੇਂ ਪੱਖਾ ਰੋਡ ਵਾਲਾ ਵੱਜਦਾ ਸੀ, ਸਰਾਭਾ ਰੋਡ ਵੀ ਕਹਿੰਦੇ ਕਤਾ ਸਰਾਭਾ ਰੋਡ ਉੱਥੇ। ਅੱਛਾ ਜੀ,
ਹਾਂ ਜੀ, ਬਾਬੇ ਬੇਦੀ ਦਾ, ਬਾਬਾ ਸਾਹਿਬ ਸਿੰਘ ਬੇਦੀ ਹੋਇਆ।
ਅੱਛਾ ਜੀ।
ਤੇ ਹੁਣ ਜਾਣੀ ਗੁਰੂ ਨਾਨਕ ਦੇਵ 17ਵੀਂ ਸਥਾਨਕ ਜੋਤ ਬਾਬਾ ਸਰਬਜੋਤ ਸਿੰਘ ਬੇਦੀ ਹੁਣ ਜਾਣੀ ਗੱਦੀ ਤੇ ਹੈ।
ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਮੱਥਾ ਟੇਕ ਕੇ ਆਉਣਾ।
ਹਾਂ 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 ਜੀ, ਉਹ
ਕੋਈ ਲੋਕਾਂ ਨੂੰ ਕਈ ਵਾਰ ਵਹਿਮ ਪੈਂਦਾ ਕਿ ਬਾਬੇ ਚ ਕਿਹੜੇ ਬਾਬੇ ਦੇ ਨਾਂ ਲਈ ਜਾਂਦੇ ਆ।
ਨਹੀਂ ਨਹੀਂ ਬਾਬੇ ਦਾ ਹੀ ਗੁਰੂ ਨਾਨਕ, ਉਹਦਾ ਬਾਬੇ ਸਾਡੇ ਇੰਨੇ ਚੰਗੇ ਆ ਵੀ ਕਿਸੇ ਨੂੰ ਵੱਧ ਘੱਟ ਵੀ ਕਹਿੰਦੇ ਨਹੀਂ ਗੱਲ ਇਹ ਆ ਕਹਾਣੀ ਇੱਥੇ। ਅੱਗੇ ਵੱਡੇ ਬਾਬਾ ਜੀ ਹੁਣ ਇਹ ਨੇ ਵੀ ਜਾਣੀ ਉੱਥੇ ਦਾਤਾਂ ਵੀ ਮਿਲਦੀਆਂ, ਗੱਲ ਇਹ ਨਹੀਂ ਵੀ ਮੇਰਾ ਵੀ ਚਾਹੇ ਜਿਵੇਂ ਆਪਾਂ ਦਵਾਈ ਦੇਤੀ ਨੌ ਤਾਂ ਉਹਨਾਂ ਦੇ ਹੀ ਹੈ ਜੀ, ਗੱਲ ਇਹ ਹੈ ਕਹਾਣੀ।
ਠੀਕ
ਐਵੇਂ ਆਪਾਂ ਆਪਦੀ ਸੋਭਾ ਕਾਹਦੀ ਹੈ ਜੀ ਇਹਦੇ 'ਚ, ਆਪਦੀ ਹਰੇਕ ਘਰ ਦਾ ਫਿਰਦਾ ਸੀ, ਆਪਦੀ ਨਹੀਂ ਕਰਦੇ।
ਠੀਕ ਹੈ। ਤੇ ਇੱਕ ਹੁਣ ਦੇ ਵਿੱਚ ਭੋਰੀ ਵਾਲਾ ਵੀ ਜ਼ਿਕਰ ਕਰਦੇ, ਭੋਰੀ ਦਾ ਕੀ ਜ਼ਿਕਰ ਹੈ ਜੀ?
ਭੌਰੀ ਦਾ ਜੀ ਇਲਾਜ ਕਰਦੇ ਆ, ਜਿਹਦੇ ਭੌਰੀ ਪੈਰ ਦੇ ਵਿੱਚ ਹੋ ਗਈ ਜਾਂ ਹੱਥਾਂ 'ਤੇ ਹੋ ਗਈ, ਉਹ ਦਵਾਈ ਲਾਉਂਦੇ ਹਾਂ।
ਹੂੰ
ਤੀਏ ਦਿਨ ਬਾਅਦ ਦਵਾਈ ਲਾਉਂਦੇ ਆ, ਉਹਦੇ ਵਿੱਚ ਜਾਣੀ ਦੀ ਉਹ ਜਿੰਨੀ ਪੁਰਾਣੀ ਆ ਓਨਾ ਲੰਮਾ ਸਮਾਂ ਚੱਲ ਜਾਂਦੀ ਆ ਹੋਣ ਨੂੰ, ਉਹ ਗਲ ਗਲ ਕੇ ਬਾਹਰ ਕੱਢ ਦਿੰਦੇ ਆ।
ਹੂੰ।
ਜਿਹੜੇ ਡਾਕਟਰਾਂ ਦੇ ਲੋਕਾਂ ਨੇ ਭੌਰੀ ਦਾ ਇਲਾਜ ਕਰਾਇਆ, ਇੱਕ ਬੰਦਾ ਲੁਧਿਆਣੇ ਆਉਂਦਾ ਹੁੰਦਾ ਸੀ, ਬਹੁਤ ਤਕੜਾ ਮੁੰਡਾ ਸੀਗਾ, ਪੋਲੀਓ ਦੇ ਆਪਰੇਸ਼ਨ ਕਰਾਇਆ ਸੀ ਜੀ ਉਹਨਾਂ ਨੇ। ਪੋਲੀਓ ਦੇ ਆਪਰੇਸ਼ਨ ਹੋਣ ਦੇ ਬਾਅਦ 20,000 ਰੁਪਏ ਲਾ ਕੇ ਦੁਬਾਰੇ ਭੌਰੀ ਹੋਈ, ਆਪਾਂ ਤੋਂ ਇਲਾਜ ਕਰਾਇਆ, ਹੁਣ ਆਪਣੇ ਕੋਲ ਬਹੁਤ ਗਾਹਕ ਭੇਜਦਾ ਮੰਨ ਲਓ ਮੁੰਡਾ ਜੀ।
ਅੱਛਾ, ਭੌਰੀ ਜਿਹੜੇ ਭੌਰੀ ਹੁੰਦੀ ਆ, ਆਮ ਕੱਟ ਕੇ ਕੱਢਣੀ ਪੈਂਦੀ ਹੈ?
ਨਹੀਂ, ਕੁਛ ਅਸੀਂ ਉਹਦੇ ਉੱਤੇ ਲੋਹਾ ਦਾ ਵਰਤਣਾ ਹੀ ਨਹੀਂ ਜੀ। ਦੇਖੋ ਜੀ, ਨੁਕਸਾਨ ਹੋ ਜੇ, ਬੇਇੱਜ਼ਤੀ ਬਥੇਰੀ ਹੋ ਜਾਂਦੀ ਹੈ, ਫਲਾਣੇ ਜਗ੍ਹਾ ਆਹ ਕੰਮ ਹੋ ਗਿਆ, ਐਂ ਹੋ ਗਿਆ, ਐਂ ਹੋ ਗਿਆ, ਜਿਹੜੀ ਸੋਭਾ ਕਿਸੇ ਨੇ ਨਹੀਂ ਕਰਨੀ ਹੁੰਦੀ।
ਹਾਂ। ਹਾਂਜੀ, ਠੀਕ ਹੈ ਜੀ।
ਇਹ ਮੇਰਾ ਆਮ ਰਿਜ਼ਲਟ ਆ ਜੀ, ਆਮ ਦੱਸਣ ਦੀ ਗੱਲ, ਸੱਚ ਬੋਲਦੇ ਆ, ਝੂਠ ਵਾਲੇ ਰਾਹ ਨਹੀਂ ਜਾਂਦੇ। ਵੀ ਉਹਦੇ ਵਿੱਚ ਮਾੜਾ ਹੋ ਜੇ ਨਾ, ਮਾੜਾ ਦਾ ਬਦਨਾਮੀ ਬਥੇਰੀ ਆ, ਜਿੰਨੀ ਮਰਜ਼ੀ ਕਰ ਦਈਏ।
ਉਹ ਚੰਗਾ ਕਹਿੰਦੇ 10, ਚੰਗਾ ਜਾਂ 50 ਵਾਰੀ ਕਰ ਲਾ।
ਹਾਂ ਹਾਂ ਹਾਂ, ਚੰਗਾ 50 ਵਾਰੀ ਕਹਿਣਾ ਨਹੀਂ, ਦੱਸਣਾ ਹੀ ਨਹੀਂ ਜੀ।
51ਵੀਂ ਵਾਰੀ ਇੱਕ ਤੁਹਾਡਾ ਕੰਮ ਗਲਤ ਹੋ ਗਿਆ, ਉਹ ਚੱਕਿਆ ਜਾਂਦਾ।
ਹੁਣ ਜੀ ਤੁਹਾਨੂੰ ਮੈਂ ਦੱਸਾਂ ਇੱਕ ਗੱਲ, ਜਿਹੜੇ ਮੁੰਡੇ ਯਾਰ ਦੋਸਤ ਸੀਗਾ, ਮਤਲਬ ਮਿਲ ਗਿਆ ਹੌਲੀ ਹੌਲੀ, ਪਿੰਡ ਦਾ ਸੀਗਾ, ਆਪਣੇ ਹੋਰ ਯਾਰ ਉਹਦੇ ਨਾਲ ਮਿਲ ਗਏ। ਦਵਾਈ ਉਹਨੂੰ ਮੈਂ ਪਹਿਲੀ ਵਾਰ ਦਿੱਤੀ, ਮੈਂ ਕਿਹਾ ਯਾਰ ਤੇਰੇ ਬੱਚਾ ਹੈ ਨਹੀਂ? ਕਹਿੰਦਾ ਹਾਂ ਯਾਰ, ਲੋਕ ਕਹਿੰਦੇ ਆ ਵੀ ਇਹਦਾ ਬੱਚਾ ਹੋਣਾ ਨਹੀਂ, ਇਹ ਤਾਂ ਫਰੀਦਕੋਟ ਦੀ ਜਨਾਨੀ ਹੈ ਜੀ, ਫਰੀਦਕੋਟ ਦੀ ਜਨਾਨੀ, ਸਾਡੀ ਮਾਤਾ ਫਿਰੋਜ਼ਪੁਰ ਤੋਂ ਆ। ਤੇ ਉਹਨੂੰ ਮੈਂ ਦੱਸਿਆ, ਵੀਰਵਾਰ ਦਾ ਦਿਨ ਸੀ, ਮੈਂ ਕਿਹਾ ਵੀ ਕੁੜੀ ਮੁੰਡਾ ਕਹਿ ਨਹੀਂ ਸਕਦਾ, ਕਹਿੰਦਾ ਕੁੜੀ ਹੋ ਜੇ। ਦਵਾਈ ਦੇਤੀ, ਵੀਰਵਾਰ ਵਾਲੇ ਦਿਨ ਹੀ ਲੈ ਕੇ ਉੱਥੋਂ ਲੁਧਿਆਣੇ ਸਾਰਾ ਉਹ ਕਰਕੇ ਉਹਨੂੰ ਲਿਆ ਕੇ ਬੱਚਾ ਪੈਦਾ ਹੋ ਗਿਆ ਸਾਰਾ ਕੁਝ। ਮੈਨੂੰ ਪਹਿਲੀ ਗੱਲ ਤਾਂ ਉਹਨੇ ਦੱਸਿਆ ਨਹੀਂ, ਕਾਫੀ ਚਿਰ ਨਹੀਂ ਦੱਸਿਆ ਵੀ ਬੱਚਾ ਹੋ ਗਿਆ। ਮੇਰੀ ਮਾਤਾ ਪੂਰੀ ਹੋਈ, ਮੈਨੂੰ ਮਹਿਸੂਸ ਕਰਨ ਲੱਗਾ, ਮੈਂ ਕਿਹਾ ਵੀ ਚੱਲ ਮਾਤਾ ਦੀ ਉਮਰ ਸੀ, ਕੋਈ ਗੱਲ ਨਹੀਂ, ਵੀ ਤੂੰ ਆਪਦਾ ਦੱਸ ਆਪਦੇ ਬਾਰੇ ਕੀ ਕੁਛ ਆ। ਕਹਿੰਦਾ ਬਾਈ ਆ 6 ਮਹੀਨੇ ਬੱਚੀ ਤੇਰੇ ਪੈਰਾਂ 'ਚ ਖੇਡਦੀ ਆ। ਫਿਰ ਮੁੰਡਾ ਹੋਇਆ, ਲੋਹੜੀ ਵੰਡੀ ਆ, ਮੈਨੂੰ ਨਹੀਂ ਸੱਦਿਆ ਜੀ।
ਚਲੋ ਕੋਈ ਨੀ।
ਲੋਕ ਨਾ ਵੀ ਨਹੁੰ ਨਹੀਂ ਕਰਦੇ, ਵੀ ਜੇ ਨਹੁੰ ਕਰਨ ਤਾਂ ਦੇਖੋ ਹੁਣ ਕਰਦਾ ਸੀਗਾ, ਮੇਰਾ ਕੰਮ ਵਧੀਆ ਚੱਲਣਾ ਸੀ, ਜਿਵੇਂ ਹੁਣ ਤੈਨੂੰ ਪਤਾ ਲੱਗ ਗਾਹਾਂ ਲੱਗ ਗਿਆ। ਹੁਣ ਜਦੋਂ ਆਪਾਂ ਦੱਸਣਾ ਨਹੀਂ ਕਿਸੇ ਨੂੰ ਵੀ ਬਸ ਭਾਈ ਗੁਪਤ ਆ।
ਗੁਪਤ ਹੋ ਜਾਂਦਾ।
ਹਾਂ, ਜੇ ਮਾੜਾ ਕੰਮ ਹੋ ਗਿਆ ਨਾ।
ਬਈ ਇਹ ਗੱਲ ਹੋਰ ਆ, ਤੁਸੀਂ ਗੱਲ ਅਗਲਾ ਨੇ ਜਦੋਂ ਆਪਾਂ ਗੱਲ ਕਰਦੇ ਨਾ, ਕਈ ਵਾਰੀ ਬੰਦਾ ਸੰਗ ਜਾਂਦਾ।
ਹਾਂ ਜੀ ਹਾਂ।
ਕਿ ਹਾਂ ਵੀ ਯਾਰ ਮੈਂ ਅੱਛਾ ਦਵਾਈ ਨਾਲ ਬੱਚਾ, ਉਹ ਆਪਣੇ ਨਾਲ ਲੋਕਾਂ ਦਾ ਕਹਾਣ
ਹਾਂ, ਡਰ ਜੀ ਅਗਲਾ ਕਹਿੰਦਾ ਯਾਰ ਲੋਕ ਕਹਿਣਗੇ ਵੀ ਇਹਦੇ ਦਵਾਈ ਨਾ ਹੋਇਆ।
ਦਵਾਈ ਨਾਲ।
ਜਿਹੜੇ ਜੀ ਹੁਣ ਬੇਬੀ ਟਿਊਬ ਕਰਦੇ ਆ, ਉਹ ਕਿਹਦਾ ਜੀ? ਉਹ ਪਤਾ ਨਹੀਂ ਕਿਹਦਾ ਜੀ। 3.5 ਲੱਖ ਰੁਪਏ ਲੈਂਦੇ ਆ। ਠੀਕ ਆ, ਹੋਵੇ ਨਾ ਹੋਵੇ ਉਹ ਅਗਲੇ ਦੀ ਸਿਰਦਰਦੀ ਆ। ਆਪਾਂ ਤੁਹਾਨੂੰ ਦੱਸਿਆ ਵੀ 10,000 ਆ, ਉਹ ਚ ਕੋਈ ਕੱਢਣ ਪਾਉਣ ਵਾਲੀ ਗੱਲਬਾਤ ਨਹੀਂ। ਜੇ ਕੋਈ ਗਰੀਬ ਹੋਊ, ਜਦ ਆਪਣਾ ਕੰਮ ਚੱਲਦਾ, ਗਾਹਕ ਆਉਣਗੇ, ਆਪਾਂ ਫ੍ਰੀ ਵੀ ਦੇ ਦਿਆਂਗੇ, 2000 ਚ ਵੀ ਦੇ ਦਿਆਂਗੇ, 5000 ਚ ਵੀ ਦੇ ਦਿਆਂਗੇ, ਜਿਵੇਂ ਚਾਹੇ ਘੱਟ ਤੋਂ ਘੱਟ ਬਿਲਕੁਲ ਵੀ ਦੇ ਦਿਆਂਗੇ। ਗੱਲ ਉਹ ਨਹੀਂ ਕਹਾਣੀ ਹੈਗੀ ਜੀ, ਗੱਲ ਉਹ ਚੱਕਰ ਵੀ ਗੱਲ ਇਹ ਆ ਵੀ ਚੰਗਾ ਤਾਂ ਕਿਸੇ ਨੇ ਕਹਿਣਾ ਹੀ ਨਹੀਂ ਹੁੰਦਾ, ਮਾੜਾ ਹੋ ਜੇ ਕਿਸੇ ਦਾ, ਮਾੜੇ ਦੀ ਬਦਨਾਮੀ ਬਥੇਰੀ ਹੋ ਜਾਂਦੀ। ਉਹਦਾ ਆਥਣ ਨੂੰ ਸਾਰੇ ਚੈਨਲ ਵੀ ਸਾਰਾ ਕੁਝ ਹੀ ਆ ਜਾਂਦਾ ਆਥਣ ਦੇ ਵੀ ਹਾਂ ਵੀ ਤੂੰ ਆਹ ਕਰ ਰਿਹਾ, ਆਹ ਕਰ।
ਹਾਂ, ਤੇ ਭੌਰੀ ਫਿਰ ਪਾਣੀ ਪਾ ਕੇ ਨਿਕਲ ਜਾਂਦੀ ਫਿਰ ਬਾਹਰ?
ਨਹੀਂ ਜੀ, ਪਾਣੀ ਨਹੀਂ, ਉਹ ਦਵਾਈ ਲਾਉਂਦੇ ਆ। ਦਵਾਈ ਲਾ ਲਾ ਕੇ ਹੌਲੀ ਹੌਲੀ ਉਹ ਗਲ ਕੇ ਹੌਲੀ ਹੌਲੀ ਫਿਰ ਆਪਾਂ ਨੂੰ ਜੜ ਪਤਾ ਲੱਗਣਾ। ਜਿੰਨਾ ਚਿਰ ਆਪਾਂ ਦੱਸਿਆ ਵੀ ਇੰਨੇ ਦਿਨ ਲਵਾ, 2 ਦਿਨ ਹੋਰ ਲਵਾ ਲਾ, ਲਵਾ ਲਈ ਸਹੀ ਹੈ। ਜੇ ਤੁਸੀਂ ਮਾੜੀ ਮੋਟੀ ਗੱਠ ਵਿੱਚ ਰਹਿ ਗਈ, ਉਹ 2-4 ਮਹੀਨੇ ਬਾਅਦ ਫੇਰ ਆਉਂਦੀ ਹੈ। ਨਹੀਂ ਆਮ ਤਕਰੀਬਨ ਸਾਡੇ ਕੋਈ ਬੰਦਾ ਆਇਆ ਨਹੀਂ, ਸਾਡੇ ਕੋਈ ਜੋਧਾ ਦਾ ਮੁੰਡਾ, ਉਹ ਤਿੰਨ ਵਾਰੀ ਆ ਗਿਆ ਦੁਬਾਰੇ ਵੀ ਪ੍ਰੋਪਰ ਇਲਾਜ ਨਹੀਂ ਕਰਾਉਣਾ, ਇਲਾਜ ਆ ਪ੍ਰੋਪਰ ਨਹੀਂ ਕਰਾਉਣਾ, ਫੇਰ ਦੁਬਾਰੇ ਆਊਗਾ। ਨਹੀਂ ਜਿਹਨੂੰ ਆਪਾਂ ਦੱਸ ਕੇ ਵੀ ਤਾਂ ਅੱਜ ਤੋਂ ਬਾਅਦ ਆਉਣਾ ਨਹੀਂ, ਉਹ ਦੁਬਾਰੇ ਉਹ ਜਗ੍ਹਾ ਤਾਂ ਹੋਊਗਾ ਨਹੀਂ।
ਅੱਛਾ।
ਹਾਂ।
ਤੇ ਭੌਰੀ ਦਵਾਈ ਉਹਨਾਂ ਤੱਕ ਚੱਲਣੀ ਹੈ ਜਿੰਨਾ ਤੱਕ ਤੁਸੀਂ ਕਹਿੰਦੇ ਜੀ, ਉਹ ਕਿੰਨੇ ਚਿਰ ਤੱਕ ਚੱਲੂਗੀ ਉਹ? ਮਹੀਨਾ, ਡੇਢ ਮਹੀਨਾ?
ਹਾਂ, ਉਹ ਜੀ ਅਗਲੇ ਤੇ ਡਿਪੈਂਡ ਕਰਦੀ ਆ ਵੀ ਕਿੰਨੀ ਪੱਕੀ ਹੈ, ਕਿੰਨੀ ਪੁਰਾਣੀ ਆ।
ਅੱਛਾ।
ਨਵੀਂ ਆ, ਨਵੀਂ ਛੇਤੀ ਵੀ ਹੋ ਜਾਂਦੀ ਆ, ਜਿਹੜੀ ਪੁਰਾਣੀ ਆ ਲੰਮਾ ਸਮੇਂ ਦੀ, 2-4 ਸਾਲ ਦੀ ਆ।
ਉਹ ਦਵਾਈ ਘਰੇ ਨਹੀਂ ਲਿਆ ਸਕਦਾ ਤੁਸੀਂ ਕਿ ਦਵਾਈ ਮੈਂ ਲਾਉਂਦੇ?
ਨਹੀਂ ਜੀ, ਘਰੇ ਦਵਾਈ ਨਹੀਂ ਦਿੰਦੇ ਕਿਸੇ ਨੂੰ ਜੀ। ਦਵਾਈ ਘਰੇ ਉਹ ਆਪ ਅਸੀਂ ਤੇ ਮਿਲਾਉਣੀ, ਅਗਲੇ ਸਾਹਮਣੇ ਮਿਲਾਉਣੀ ਦਵਾਈ ਡੱਬੀ ਦੇ ਵਿੱਚੋਂ, ਦੁੱਧ ਦੇ ਵਿੱਚ ਡੰਡਾ ਠੋਰ ਦਰਖਤ ਹੁੰਦਾ ਜੀ, ਉਹਦੇ ਦੁੱਧ ਦੇ ਵਿੱਚ ਪਾ ਕੇ ਮਿਲਾ ਕੇ ਲਾਉਂਦੇ ਆ। ਉਹ ਘੱਟ ਵੱਧ ਲੱਗ ਜੇ ਜਾਂ ਕਿਸੇ ਪਾਸੇ ਜੋ ਬੰਦਾ ਖਾ ਪੀ ਜਾਵੇ, ਕੋਈ ਬੱਚਾ ਹੱਥ ਲਾ ਜੇ।
ਅੱਛਾ ਜੀ, ਬਹੁਤ ਸਾਵਧਾਨੀ ਰੱਖਣੀ ਪੈਂਦੀ ਹੈ।
ਹਾਂ, ਉਹਦਾ ਦੇਖੋ ਜਿਵੇਂ ਹੁਣ ਤੁਹਾਡੇ ਆ ਲਾ ਦਿੰਦੇ ਕਿਸੇ ਪਾਸੇ, 10 ਮਿੰਟ ਹੀ ਤੁਹਾਡੇ ਗਲੀ ਕੱਢ ਦੂ ਕਿਸੇ ਪਾਸੇ।
ਹੂੰ। ਅੱਛਾ।
ਹਾਂ, ਉਹ ਜਿਹੜੀ ਚੀਜ਼ ਆ ਉਹਨੂੰ ਤਿੰਨ ਤਿੰਨ ਦਿਨ ਅੱਗੇ ਕਹਿੰਦੇ ਨਾ, ਆਮ ਸੁਣਿਆ ਹੋਣਾ ਵੀ ਭਾਈ ਦਵਾਈਆਂ ਤਾਂ ਇਹੋ ਜਿਹੀਆਂ ਪਈਆਂ ਪੱਥਰ ਖਾਰ ਦਿੰਦੀਆਂ।
ਹੂੰ
ਕਹਿੰਦੇ ਆਮ ਕਹਾਵਤ ਸੀਗੀ ਨਾ ਇਹ, ਬਜ਼ੁਰਗਾਂ ਸੁਣਦੇ ਹੁੰਦੇ ਸੀ ਵੀ ਦਵਾਈਆਂ ਤਾਂ ਇਹੋ ਜਿਹੀਆਂ ਹੁੰਦੀਆਂ ਵੀ ਪੱਥਰ ਨੂੰ ਖਾਰ ਦਿੰਦੀਆਂ।
ਹੂੰ
ਇਹ ਉਹ ਦਵਾਈ ਆ ਵੀ ਉਹ ਪੱਥਰ ਹੀ ਹੁੰਦਾ ਮੰਨ ਕੇ ਚੱਲੋ, ਇਹ ਬਲੱਡ ਮਰ ਕੇ ਨਾ ਕੈੜਾ ਹੋ ਜਾਂਦਾ, ਫਿਰ ਜਦੋਂ ਲੱਗਦਾ ਆਪਣੇ ਪੈਰ ਦੇ ਵਿੱਚ ਮੇਖ ਵਾਂਗੂ ਲੱਗਦਾ, ਦਿਮਾਗ 'ਚ ਪਤਾ ਲੱਗਦਾ ਵੀ ਹਾਂ ਲੱਗਿਆ ਜੀ, ਇਹ ਉਹ ਕੁਛ ਹੁੰਦਾ ਜੀ।
ਹੂੰ। ਇਹ ਅੱਕ ਲਾਉਣੀ ਪੈਂਦੀ ਆ।
ਹਾਂ।
ਕਿਆ ਬਾਤ ਹੈ। ਤੇ ਹੋਰ ਕੋਈ ਇਲਾਜ ਕਰਦੇ ਆ ਆਪਾਂ ਕੀ ਕਰਦੇ ਵਿੱਚ?
ਇੱਕ ਜੀ ਅੱਖਾਂ ਦੀ ਦਵਾਈ ਦੇ ਦਿੰਦੇ ਜੀ, ਮੋਤੀਆ ਵਾ ਚਿੱਟਾ ਕਾਲਾ ਜਿਹੜਾ ਮਰਜ਼ੀ ਹੋਵੇ, ਪਾਉਣ ਵਾਲੀ ਦਵਾਈ, ਉਹ ਕੱਟਿਆ ਜਾਂਦਾ। ਜਿਵੇਂ ਆਮ ਮਾੜੀ ਮੋਟੀ ਹੈਗੀ ਪ੍ਰੋਬਲਮ, ਜੇ ਕੋਈ ਜਾਲਾ ਜੂਲਾ ਆਉਂਦਾ ਉਹ ਨਹੀਂ ਆਉਂਦਾ। ਉਹ ਦਵਾਈ ਇੱਕ ਵੀਰਵਾਰ ਨੂੰ ਹੱਥ ਨੇ ਨਹੀਂ ਪਾਉਣੀ, ਚਾਹੇ ਰੋਜ਼ ਪਾਈ ਚਾਹੇ ਦੋ ਵਾਰੀ ਪਾ ਲਓ, ਉਹ ਨਾਲ ਵੀ ਬਹੁਤ ਫਾਇਦਾ ਜੀ, ਬਹੁਤ ਦੂਰ ਤੱਕ ਭੇਜੇ।
ਚਿੱਟਾ ਮੋਤੀ, ਕਾਲਾ ਮੋਤੀ ਕੰਮ ਕਰਦਾ?
ਹਾਂ, ਜਿਹੜਾ ਮਰਜ਼ੀ ਹੋਵੇ ਜੀ।
ਉਹ ਜਾਣੀ ਮਤਲਬ ਜੇ ਜਿੱਥੇ ਤੱਕ ਮਰਜ਼ੀ ਪਹੁੰਚਿਆ ਹੋਵੇ ਕੰਮ।
ਹਾਂ, ਉਹ ਜਿਵੇਂ ਐਂ ਹੁੰਦਾ, ਜਿਵੇਂ ਹੁਣ ਵਾਲਾ ਵਿੱਚ ਇੱਕ ਦਿਨ ਲੁਧਿਆਣੇ ਇੱਕ ਬੰਦਾ ਸੀਗਾ ਜੀ, ਉਹਦਾ ਕਰਿਆ ਸੀਗਾ ਜੀ, ਉਹਨੂੰ ਹੌਲੀ ਹੌਲੀ ਪਤਾ ਲੱਗਿਆ। ਜਦੋਂ ਆਇਆ ਉਹਦਾ ਆਪਰੇਸ਼ਨ ਦਾ ਡੇਟ ਸੀਗੀ, ਜਿਵੇਂ ਮਹੀਨਾ 20 ਦਿਨ ਰਹਿੰਦਾ ਸੀਗਾ, 15 ਦਿਨ ਰਹਿੰਦੇ, ਉਹ ਜਦੋਂ ਆਪਣੀ ਦਵਾਈ ਪਾਉਣ ਲੱਗ ਗਿਆ ਉਹਨੇ ਬਹੁਤ ਆਉਣਾ ਉੱਥੇ, ਕਹਿੰਦਾ ਬਾਈ ਮੈਨੂੰ ਬਹੁਤ ਫਾਇਦਾ, ਪਰ ਹੁਣ ਮੇਰੀ ਡੇਟ ਲਈ ਆਪਰੇਸ਼ਨ ਕਰਾਉਣਾ ਪੈਣਾ। ਜੇ ਸਾਨੂੰ 2-4 ਮਹੀਨੇ ਪਹਿਲਾਂ ਪਤਾ ਲੱਗਾ ਫਿਰ ਸਾਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਸੀਗੀ ਜੀ।
ਹੂੰ ਹੂੰ।
ਬਹੁਤ ਲੋਕ ਆ ਜੀ ਜਿਹੜੇ ਲੈਣ ਆਉਂਦੇ ਆ ਦਵਾਈ, ਇਹੋ ਜਿਹੀ ਗੱਲ ਨਹੀਂ।
ਅੱਛਾ ਜੀ, ਚਿੱਟਾ ਮੋਤੀ, ਕਾਲੇ ਮੋਤੀ ਦਵਾਈ ਦਿੰਦੇ ਆ।
ਹਾਂ ਜੀ ਹਾਂ।
ਬਾਈ ਕਮਾਲ ਹੀ ਕਰਦੇ ਤੁਸੀਂ, ਠੀਕ ਆ। ਮੈਂ ਹੁਣ ਤੁਸੀਂ ਜੇ ਮੰਨ ਲਓ ਜੇ ਥੋੜਾ ਕੰਟੈਕਟ ਕਰਨਾ ਵਾ ਕਿਸੇ ਨੇ, ਬੱਚੇ ਵਾਲੇ ਨੇ ਕੰਟੈਕਟ ਕਰਨਾ ਵਾ, ਭੌਰੀ ਵਾਲੇ ਨੇ ਕੰਟੈਕਟ ਕਰਨਾ ਵਾ, ਅੱਖਾਂ ਵਾਲੇ ਨੇ, ਤੁਹਾਡਾ ਨੰਬਰ ਕੀ ਆ?
ਨੰਬਰ ਜੀ 94632 48613 ਜੀ।
ਠੀਕ ਹੈ ਜੀ। 94632 48613।
48613।
ਠੀਕ ਆ ਬਈ, ਤੁਹਾਡਾ ਬਹੁਤ ਧੰਨਵਾਦ ਜੀ, ਤੇ ਮਾਲਕ ਕਿਰਪਾ ਰੱਖੇ, ਤੁਹਾਡੇ ਕੰਮ ਚੜ੍ਹਦੀ ਕਲਾ ਰੱਖੇ। ਤੇ ਇੱਕ ਭੌਰੀ ਵਾਲੇ ਦੇ ਪੈਸੇ ਕਿੰਨੇ ਲੈਂਦੇ ਆਪਾਂ?
ਅਸੀਂ ਜੀ ਮੰਗਿਆ ਨਹੀਂ ਕਿਤੇ ਅੱਜ ਤੱਕ ਕਿਸੇ ਤੋਂ, ਕੋਈ ਡਿਮਾਂਡ ਨਹੀਂ ਰੱਖੀ ਇੱਥੇ ਵੀ ਕੀ ਲੈਣਾ ਕੀ ਦੇਣਾ ਜੀ।
ਅੱਛਾ, ਭੌਰੀ ਵਾਲੇ ਦਾ ਜੋ ਅਗਲਾ ਆਪਦੀ ਮਰਜ਼ੀ ਨਾਲ ਦੇ ਗਿਆ।
ਹਾਂ ਜੀ।
ਤੇ ਅੱਖਾਂ ਵਾਲੀ ਦਵਾਈ?
ਅੱਖਾਂ ਵਾਲੀ ਵੀ ਐਂ ਦੇ ਦਿੰਦੇ, ਅੱਖਾਂ 'ਚ ਫ੍ਰੀ ਦੇ ਦਿੰਦੇ, ਕੋਈ ਗੱਲ ਨਹੀਂ ਖਾਸ, ਕਿਸੇ ਦੇਖਦਾ ਉਹਦਾ ਚੰਗੀ ਗੱਲ ਹੈ ਜੀ।
ਅੱਖਾਂ ਵਾਲੀ ਅੱਖ ਜਹਾਂ ਉਹ ਫ੍ਰੀ ਦੇ ਦਿੰਦੇ ਆ।
ਹਾਂ ਜੀ ਹਾਂ।
ਚਲੋ, ਬਹੁਤ ਧੰਨਵਾਦ ਜੀ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦਾ ਨਾਮ ਰਜਿੰਦਰ ਸਿੰਘ ਸੀ ਨਹੀਂ?
ਹਾਂਜੀ।
ਬਾਈ ਰਜਿੰਦਰ ਸਿੰਘ ਜੀ, ਪਿੰਡ ਮਨਸੂਰਾ। ਜਦੋਂ ਆਪਾਂ ਪੱਖੋਵਾਲ ਰੋਡ ਆ ਆਪਣਾ ਲੁਧਿਆਣੇ ਤੋਂ ਪੱਖੋਵਾਲ ਰੋਡ ਨੂੰ ਜਾਂਦੇ ਆ, ਜਿਹਨੂੰ ਕਰਤਾਰ ਸਿੰਘ ਸਰਾਭਾ ਰੋਡ ਵੀ ਕਹਿੰਦੇ ਆ, ਕਰਤਾਰ ਸਿੰਘ ਸਰਾਭਾ ਰੋਡ ਤੇ ਮਨਸੂਰਾ ਪਿੰਡ ਆਉਂਦਾ। ਮਨਸੂਰਾ ਪਿੰਡ ਦੇ ਅੰਦਰ ਬਾਅਦ ਚੋਂ ਪਮਾਲੀ ਰੋਡ ਤੇ ਜਾਣਾ, ਮਨਸੂਰਾ ਤੋਂ ਪਮਾਲੀ ਰੋਡ ਤੇ ਬਾਈ ਦਾ ਪਿੰਡ ਬਾਹਰ-ਬਾਹਰ ਘਰ ਆ, ਪਿੰਡ ਤੋਂ ਬਾਹਰ-ਬਾਹਰ, ਤੇ ਇੱਥੇ ਬਾਈ ਨੂੰ ਮਿਲਣਾ ਤੇ ਬਾਈ ਦਾ ਆਪਣਾ ਫਾਇਦਾ ਲਿਓ। ਤੇ ਇਹ ਕੁਝ ਕਹਿੰਦਾ, ਆਪਾਂ ਤੁਹਾਡੀ ਮਾਫੀ ਚਾਹੁੰਦੇ ਆ ਜੇ ਕੁਝ ਗਲਤ ਬੋਲੀਏ। ਤੁਹਾਡਾ inderpalsingh Pamali, Be Positive punjabi channel ਤੋਂ। ਸਤਿ ਸ੍ਰੀ ਅਕਾਲ।